12ਵੇਂ ਮਹੀਨੇ ਦੀ ਪਹਿਲੀ ਤਰੀਕ ਜੀ, ਦਿਨ ਹੈਗਾ ਭਾਈ ਅੱਜ ਸੋਮਵਾਰ ਤੇ ਸਮਾਂ 10 ਵੱਜ ਗਿਆ ਸਵੇਰ ਦੇ। ਸਾਹਮਣੇ ਹੈਗੀ ਆ ਗੋਦਾਵਰੀ ਨਦੀ ਤੇ ਗੋਦਾਵਰੀ ਨਦੀ ਦੇ ਭਾਈ ਬਿਲਕੁਲ ਕਿਨਾਰੇ ਤੇ ਗੁਰਦੁਆਰਾ ਸਾਹਿਬ ਜਿਹੜੇ ਬਣੇ ਹੋਏ ਹੈਗੇ। ਇਧਰਲੇ ਪਾਸੇ ਗੁਰਦੁਆਰਾ ਸਾਹਿਬ ਆ ਜੀ ਨਗੀਨਾ ਘਾਟ, ਉਹ ਪਿਛਲੇ ਪਾਸੇ ਤੁਸੀਂ ਦੇਖੀ ਜਾਂਦੇ ਹੋ ਨਗੀਨਾ ਘਾਟ ਗੁਰਦੁਆਰਾ ਸਾਹਿਬ। ਤੇ ਇਧਰਲੇ ਪਾਸੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਭਜਨਗੜ੍ਹ ਸਾਹਿਬ, ਉਹ ਪਿਛਲੇ ਪਾਸੇ ਭਾਈ ਰਹਿ ਜਾਂਦਾ ਗਾ। ਇਸੀ ਜਗ੍ਹਾ ਤੇ ਤਿੰਨ ਗੁਰਦੁਆਰਾ ਸਾਹਿਬ ਆ ਜੀ ਨੇੜੋ ਨੇੜ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਨਗੀਨਾ ਘਾਟ ਚੱਲਦੇ ਆਂਗੇ ਤੇ ਫਿਰ ਆਪਾਂ ਜਾਵਾਂਗੇ ਇੱਧਰ ਭਜਨਗੜ੍ਹ ਸਾਹਿਬ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਹਿਲਾਂ ਭਾਈ ਆਪਣਾ ਇੱਥੋਂ ਅੱਜ ਸੀਗਾ ਗਾਂਹ ਵੀ ਸਫ਼ਰ ਕਰਾਂਗੇ, ਇਦਾਂ ਸੀਗਾ ਰਾਏ ਮਸ਼ਵਰਾ ਜਿਹੜਾ ਬਣਿਆ ਸੀਗਾ। ਤੇ ਫਿਰ ਰਾਏ ਬਣੀ ਭਾਈ ਵੀ ਅੱਜ ਦਾ ਦਿਨ ਆਪਾਂ ਹੋਰ ਰਹਿੰਦੇ ਹਾਂ, ਨਾਲੇ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਲੇ ਰਹਿੰਦੇ ਹੈਗੇ ਉਹ ਵੀ ਕਰ ਲਵਾਂਗੇ। ਤੇ ਅੱਜ ਦਾ ਦਿਨ ਆਪਾਂ ਹੋਰ ਭਾਈ ਇੱਥੇ ਬਾਬਿਆਂ ਦੇ ਚਰਨੀ ਰਹਾਂਗੇ। ਇਧਰਲੇ ਪਾਸੇ ਆ ਜਾਂਦਾ ਜੀ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਨਗੀਨਾ ਘਾਟ ਸਾਹਿਬ। ਇਹ ਗੁਰਦੁਆਰਾ ਸਾਹਿਬ ਜੀ ਗੁਰਦੁਆਰਾ ਲੰਗਰ ਸਾਹਿਬ ਤੋਂ ਬਿਲਕੁਲ ਨਾ ਨੇੜੇ ਨੇੜੇ ਹੀ ਪੈ ਜਾਂਦੇ ਆ, 100 ਮੀਟਰ ਤੇ 50 ਮੀਟਰ ਤੇ ਇੰਨੀ ਇੰਨੀ ਦੂਰੀ ਤੇ ਹੀ ਹੈਗੇ। ਤੇ ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਕਹਿੰਦੇ ਤੀਰ ਚਲਾ ਕੇ ਨਾ ਆਪਣਾ ਸਤਯੁਗੀ ਤਪ ਸਥਾਨ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਿਹੜਾ ਪ੍ਰਗਟ ਕੀਤਾ ਸੀਗਾ ਜੀ, ਇਸੇ ਸਥਾਨ ਤੋਂ ਤੀਰ ਚਲਾ ਕੇ। ਤੇ ਇੱਧਰਲੇ ਪਾਸੇ ਪਹਿਲਾਂ ਇਤਿਹਾਸ ਵੀ ਲਿਖਿਆ ਹੋਇਆਗਾ ਭਾਈ, ਇੱਕ ਵਾਰੀ ਆਪਾਂ ਨਿਗਾਹ ਮਾਰ ਲੈਂਦੇ ਹੈਗੇ। ਗੁਰਦੁਆਰਾ ਨਗੀਨਾ ਘਾਟ ਸਾਹਿਬ। ਇੱਕ ਬੰਜਾਰਾ ਸਿੱਖ ਜਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਨਦੀ ਵਿੱਚ ਵਗਾ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਤਾਂ ਉਹ ਹੈਰਾਨ ਵੀ ਹੋਇਆ ਅਤੇ ਨਾਰਾਜ਼ ਵੀ ਕਿ ਗੁਰੂ ਜੀ ਨੇ ਮੇਰਾ ਸਤਿਕਾਰ ਦੀ ਕਦਰ ਨਹੀਂ ਜਾਣੀ, ਬਹੁਮੁੱਲੇ ਨਗੀਨੇ ਨੂੰ ਨਦੀ ਵਿੱਚ ਭੇਂਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, ਸਿੱਖ ਜਾ, ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਹ ਬੰਜਾਰਾ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਜਿਹੇ ਅਤੇ ਉਸ ਤੋਂ ਵੀ ਵੱਧ ਕੀਮਤੀ ਜਵਾਹਰਾਤ ਵੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ। ਵਾਹਿਗੁਰੂ ਜੀ। ਤੇ ਗੁਰੂ ਜੀ ਦੇ ਚਰਨੀ ਢਹਿ ਪਿਆ। ਥੱਲੇ ਲਿਖਿਆ ਹੋਇਆ ਹੈ, ਇਸੇ ਹੀ ਸਥਾਨ ਤੋਂ ਗੁਰੂ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਜੀ। ਚੱਲਦੇ ਹਾਂ ਜੀ ਹੁਣ ਆਪਾਂ ਦਰਸ਼ਨ ਕਰਨ। ਵਾਹਿਗੁਰੂ।
ਸਾਹਮਣੇ ਹੈ ਜੀ ਦਰਬਾਰ ਸਾਹਿਬ ਤੇ ਇਧਰਲੇ ਪਾਸੇ ਭਾਈ ਇਸ ਗੁਰਦੁਆਰਾ ਸਾਹਿਬ ਦੇ ਨਾ ਹੇਠਲੇ ਪਾਸੇ ਜਿਹੜਾ ਸਰੋਵਰ ਬਣਿਆ ਹੋਇਆ ਹੈਗਾ। ਆਹ ਦੇਖੋ ਤੁਸੀਂ, ਪਾਣੀ ਹੁਣ ਹੈ ਨਹੀਂਗਾ, ਸਰੋਵਰ ਹੁਣ ਖਾਲੀ ਹੈ ਜੀ ਇਸ ਟਾਈਮ ਤੇ, ਪਰ ਇਹ ਸਰੋਵਰ ਸਾਹਿਬ ਜਿਹੜਾ ਬਣਿਆ ਹੋਇਆ ਹੈਗਾ ਹੇਠਲੇ ਪਾਸੇ।
ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਤੋਰੋ ਦਾਸ ਤੁਹਾਰੇ। ਐਸੇ ਕਰ ਪ੍ਰਤਾਪ ਤੇ ਜਿਵ ਬਲਿਓ ਮੋਹਿ ਪਾਪ। ਏਕ ਲੋਕ ਜੈ ਜੈ ਕਰੈ ਰਹੀ ਰਾਮ ਸਤ ਜਾਪ। ਚਤੁਰ ਚਤੁਰਵਦੇ ਚਤੁਰ ਚਤੁਰਭੁਜ। ਸੁਯੰਭਵ ਸੁਰਉ ਸਰਬਦਾ ਸਰਬ ਜੁਗੇ।
ਆ ਮਗਰ ਦੀ ਬਿਲਕੁਲ ਜਾਂਦੀ ਹੈ ਜੀ ਗੋਦਾਵਰੀ ਨਦੀ। ਇੱਥੇ ਜਿਹੜੇ ਨੰਦੇੜ ਸਾਹਿਬ ਦੇ ਵਿੱਚ ਜ਼ਿਆਦਾਤਰ ਗੁਰਦੁਆਰਾ ਸਾਹਿਬ ਆਗੇ, ਇਸੇ ਗੋਦਾਵਰੀ ਨਦੀ ਦੇ ਜਿਹੜੇ ਕੰਢੇ ਤੇ ਹੀ ਬਣੇ ਹੋਏ ਹੈਗੇ ਸਾਰੇ ਗੁਰਦੁਆਰਾ ਸਾਹਿਬ। ਹੁਣ ਆਪਾਂ ਆ ਗਏ ਆ ਭਾਈ ਗੁਰਦੁਆਰਾ ਭਜਨ ਗੜ੍ਹ ਸਾਹਿਬ, ਤਖ਼ਤ ਸੱਚਖੰਡ ਸ੍ਰੀ ਹਜ਼ੂਰ ਅਬੀਚਲ ਨਗਰ ਸਾਹਿਬ ਨੰਦੇੜ। ਸਾਹਮਣੇ ਭਾਈ ਗੁਰਦੁਆਰਾ ਸਾਹਿਬ 'ਚ ਰਿਹਾਇਸ਼ ਵਾਸਤੇ ਜਿਹੜੇ ਉਹ ਕਮਰੇ ਬਣੇ ਹੋਏ ਆ। ਪਿਛਲੇ ਪਾਸੇ ਇੱਕ ਸਰਾਂ ਬਣੀ ਹੋਈ ਆ, ਉਹ ਵੀ NRI ਸਰਾਂ ਗੀ। ਇਧਰਲੇ ਪਾਸੇ ਉਹ ਸਰਾਂ ਗੀ ਜਿੱਥੇ ਆਪਾਂ ਤਿੰਨ ਰਾਤਾਂ ਲਾਈਆਂ ਨੇ, ਬਾਬਾ ਬੁੱਢਾ ਜੀ ਸਰਾਂ। ਇਧਰਲੇ ਪਾਸੇ ਦਰਬਾਰ ਸਾਹਿਬ ਆ। ਵਾਹਿਗੁਰੂ।
ਦੇ ਦਿੱਤਾ।
ਇੱਕ ਵਾਰੀ ਫੇਰ ਆਪਾਂ ਬਾਬਾ ਬੁੱਢਾ ਜੀ NRI ਯਾਤਰੀ ਨਿਵਾਸ ਦੇ ਵਿੱਚ ਆ ਗਏ ਆ ਤੇ ਹੁਣ ਭਾਈ ਆਪਾਂ ਨੌਵੀਂ ਮੰਜ਼ਿਲ ਤੇ ਜਾਣਾਗਾ। ਨੌਵੀਂ ਮੰਜ਼ਿਲ ਤੇ ਸੰਗਤ ਆਈ ਹੋਈ ਹੈਗੀ ਤੇ ਕੱਲ੍ਹ ਤੋਂ ਭਾਈ ਆਪਾਂ ਨੂੰ ਫੋਨ ਆ ਰਹੇ ਹੈਗੇ। ਗੱਲਾਂ ਬਾਤਾਂ ਕਰਕੇ ਆਉਣੇ ਆ ਭਾਈ ਸਾਂਝੀਆਂ ਸੰਗਤ ਨਾਲ, ਕਿੱਥੋਂ ਆਏ ਆ ਤੇ ਕਿੰਨੇ ਕੁ ਦਿਨ ਹੋ ਗਏ ਆਇਆਂ ਨੂੰ, ਆਪਣੇ ਨਾਲ ਚੈਨਲ ਰਾਹੀਂ ਜਿਹੜੇ ਜੁੜੇ ਹੋਏ ਆ ਭੈਣ ਭਾਈ। ਆ ਮੁੰਡਿਆ, ਲੋਟ ਹੈ?
ਸਤਿ ਸ੍ਰੀ ਅਕਾਲ ਜੀ।
ਚਲੋ ਬਈ ਮੁੰਡਿਓ, ਖੋਲ ਜਾ ਭਾਈ ਸਿਮ ਸਿਮ।
ਹੁਣ ਜਮੇ ਹੀ ਨੇੜੇ ਆ ਗਏ ਜੀ ਆਪਾਂ ਦੂਜੀ ਸਰਾਂ ਦੇ ਤੇ ਕਮਰਾ ਨੰਬਰ 911 ਚ ਆ ਭਾਈ ਇਹ ਸੰਗਤ। ਬਾਈ ਸਤਿ ਸ੍ਰੀ ਅਕਾਲ ਜੀ। ਭੈਣੇ ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ ਭੈਣੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਭੈਣੇ ਸਤਿ ਸ੍ਰੀ ਅਕਾਲ। ਮਾਤਾ ਜੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਸਾਰੇ?
ਹਾਂਜੀ, ਐਨ ਵਧੀਆ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਭੈਣੇ ਆਏ ਨੂੰ?
5-6 ਦਿਨ ਹੋ ਅਸੀਂ 25 ਤਰੀਕ ਦੇ ਆਏ ਵੇ ਆ, ਕੱਲ ਸਾਡੀ ਵਾਪਸੀ ਆ।
5-6 ਦਿਨ ਹੋ ਗਏ। ਕੱਲ ਨੂੰ ਵਾਪਸੀ ਹੈ। ਆਪਾਂ ਵੀ ਹਰਪਾਲ ਕੱਲ ਨੂੰ ਜਾਣਾਗਾ, ਕੱਲ ਨੂੰ ਹੀ ਅਸੀਂ ਜਾਣਾ ਜੀ।
ਅਸੀਂ ਵੀ
ਚਲੋ ਬਾਬੇ ਨੇ ਇੱਥੇ ਮਿਲਾਇਆ ਜੀ। ਵੈਸੇ ਦੇਖਦੇ ਰਹਿੰਦੇ ਹੋ ਵੀਡੀਓ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ। ਸ਼ੁਰੂ ਤੋਂ ਲੈ ਕੇ ਜਦੋਂ ਤੁਸੀਂ ਹੇਮਕੁੰਟ ਸਾਹਿਬ ਗਏ ਸੀਗੇ, ਉਦੋਂ ਦੇ ਅਸੀਂ ਤੁਹਾਡਾ ਵਲੌਗ ਦੇਖ ਰਹੇ ਹਾਂ।
ਅੱਛਾ, ਤੇ ਕਿੰਨੀਆਂ ਸੰਗਤਾਂ ਆਈਆਂ ਭੈਣੇ?
ਅਸੀਂ ਹੈਗੇ 60 ਜਣੇ।
60 ਜਾਣੇ ਆਏ ਆ।
ਹਾਂਜੀ।
ਪਿੰਡੋਂ ਬੱਸ ਆਈ ਹੈਗੀ ਫਤਿਹਗੜ੍ਹ ਸਾਹਿਬ ਤੋਂ?
ਬੱਸ ਆਈ ਆ ਜੀ, ਹਾਂਜੀ। ਪਿੰਡ ਦੀ ਕੋਈ ਸੇਵਾ ਉਰੇ ਲੈ ਕੇ ਆਏ ਨੇ ਸੰਗਤ ਨੂੰ।
ਅੱਛਾ ਅੱਛਾ ਅੱਛਾ, ਬਹੁਤ ਵਧੀਆ ਜੀ। ਹਰੇਕ ਪਿੰਡ ਦੇ ਵਿੱਚ ਇਦਾਂ ਹੀ ਜੇ ਬੱਸਾਂ ਆਉਣ ਹਨਾ, ਹਾਂ ਕਹਿੰਦੇ ਇੱਕ ਹਰ ਕੋਈ ਦਰਸ਼ਨ ਕਰ ਸਕਦਾ ਹੈਗਾ।
ਹਾਂ, ਆ ਸੰਗਤ ਆ ਸਕਦੀ ਆ। ਹਾਂਜੀ, ਇਹ ਤਾਂ ਹੈਗਾ। ਵਧੀਆ ਉਹਨਾਂ ਨੇ ਹਿੰਮਤ ਕਰੀ।
ਕੀ ਹਾਲ ਹੈ ਜੀ? ਠੀਕ ਹੋ? ਆ ਜਾਓ ਅੱਗੇ। ਕੀ ਨਾਮ ਆ ਤੁਹਾਡਾ?
ਗੁਰਸ਼ਰਨ।
ਕੀ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ। ਠੀਕ ਹੈ ਜੀ, ਠੀਕ ਹੈ, ਠੀਕ ਹੈ ਭੈਣੇ, ਬਹੁਤ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਆਪਾਂ ਨੂੰ ਫੋਨ ਵੀ ਕੀਤਾ।
ਠੀਕ ਹੈ, ਧੰਨਵਾਦ।
ਕੱਲ ਵੀ ਕਰਿਆ ਸੀ ਨਾ? ਹਾਂ, ਪਹਿਲਾਂ ਅਸੀਂ ਇਸੇ ਸਰਾਂ ਦੇ ਵਿੱਚ ਹੀ ਸੀਗੇ, ਰਾਤ ਬਾਗੇ।
ਹਾਂਜੀ, ਕੱਲ ਵੀ ਤੁਹਾਡਾ ਵੀ ਧੰਨਵਾਦ। ਹਾਂ, ਕੱਲ ਬਾਗੇ ਸੀਗੇ ਤੁਸੀਂ। ਉਹ ਫਿਰ ਸਾਡੇ ਨਾਲ ਦੇ ਚਲੇ ਗਏ ਸੀਗੇ ਨਾ, ਫਿਰ ਤੁਹਾਨੂੰ ਰਾਤ ਸੱਤ ਤੋਂ ਤਾਂ ਨਹੀਂ ਮਿਲ ਹੋਇਆ ਹੈਗਾ। ਇਹ ਆਈ ਲੇਟ ਨੇ, ਉਧਰ ਆਪਣੇ ਲੇਜ਼ਰ ਸ਼ੋਅ ਦੇਖਣ ਲੱਗ ਗਏ ਨਾ।
ਹਾਂਜੀ, ਅੱਛਾ ਅੱਛਾ, ਹਾਂ ਉਹ 7 ਵਜੇ ਚੱਲਦਾ ਨਾ ਜੀ।
ਹਾਂਜੀ, ਇਹ ਉਧਰ ਚਲੇ ਗਏ, ਫਿਰ ਇਹ ਆਏ 9:30 ਵਜੇ ਨੇ। ਫਿਰ ਮੈਂ ਫੋਨ ਨਹੀਂ ਕੀਤਾ, ਮੈਂ ਕਿਹਾ ਵੀ ਰੈਸਟ ਕਰਨ ਲੱਗ ਗਏ ਹੋਣੇ, ਵੀ ਕਾਹਨੂੰ ਸਾਰੇ ਦਿਨ।
ਹਾਂਜੀ,
ਰਾਤ ਅਸੀਂ ਵੀ ਲੇਟ ਹੀ ਆਏ ਸੀ, 9 8 ਵਜੇ ਤੱਕ ਅਸੀਂ ਇੱਥੇ ਆਏ ਸੀ।
ਨਾ 11 ਵਜੇ ਇੱਧਰੋਂ ਗਏ ਅਸੀਂ।
ਹਾਂ, ਤੁਸੀਂ ਤਾਂ ਫੋਨ ਕਰੇ ਤਾਂ ਆ ਗਏ ਸੀਗੇ।
ਹਾਂਜੀ,
ਫਿਰ ਮੈਂ ਇਹ ਨਹੀਂ ਆਏ ਹੈਗੇ, ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਉਹ ਆਏ ਨਹੀਂ ਹੈਗੇ, ਪਰਿਵਾਰ ਨਹੀਂ ਆਇਆ, ਤੇ ਫਿਰ ਮੈਂ ਤਾਂ ਦੁਬਾਰਾ ਫੋਨ ਨਹੀਂ ਕੀਤਾ ਹੈਗਾ ਤੁਹਾਨੂੰ।
ਹਾਂ ਵੀ ਪਰਿਵਾਰ ਨਹੀਂ ਆਇਆ ਸਾਰਾ। ਹਾਂਜੀ ਹਾਂਜੀ,
ਮੈਂ ਕਿਹਾ ਚਲ ਕੱਲ ਨੂੰ ਮਿਲ ਲਵਾਂਗੇ ਫਿਰ ਕਾਹਨੂੰ ਉਹਨਾਂ ਨੂੰ ਡਿਸਟਰਬ ਕਰਨਾ।
ਠੀਕ, ਚਲੋ। ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ, ਆਪਣਾ ਲਿਖਿਆ ਹੀ ਅੱਜ ਸੀਗਾ ਜੀ ਮਿਲਣਾ।
ਹਾਂ, ਇਹ ਤਾਂ ਹੈਗਾ ਜਦੋਂ।
ਹਾਂਜੀ, ਠੀਕ ਹੈ ਭੈਣੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਰੰਗ ਬੁਲਾਉਣਾ ਕਰਕੇ।
ਇਹ ਜਿਹੜਾ ਪਰਿਵਾਰ ਸੀਗਾ ਜੀ, ਇਹ ਸਾਰਾ ਫਤਿਹਗੜ੍ਹ ਸਾਹਿਬ ਤੋਂ ਸੀਗਾ ਤੇ ਭਾਈ ਆਪਣੇ ਨਾਲ ਚੈਨਲ ਰਾਹੀਂ ਜੁੜਿਆ ਹੋਇਆ ਤੇ ਬੜੀਆ ਵਧੀਆ ਗੱਲਾਂ ਬਾਤਾਂ ਵੈਸੇ ਵੀ ਕਰੀ ਗਏ ਕੈਮਰੇ ਤੋਂ ਬਿਨਾਂ ਵੀ, ਬੜਾ ਵਧੀਆ ਉਹਨਾਂ ਕੋਲੇ ਜਾ ਕੇ ਮਨ ਲੱਗਿਆ ਜੀ, ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ। ਤੇ ਅੱਜ ਸੰਗਤ ਨਾ ਦੁਪਹਿਰੇ ਇੱਥੇ ਘੱਟ ਹੁੰਦੀ ਹੈ ਜੀ, ਕਿਉਂਕਿ ਆਸੇ-ਪਾਸੇ ਦੇ ਜਿਹੜੇ ਗੁਰਦੁਆਰਾ ਸਾਹਿਬ ਆ ਭਾਈ ਉੱਧਰ ਦਰਸ਼ਨ ਕਰਨ ਜਾਂਦੇ ਆ ਤੇ ਬਹੁਤ ਸਾਰੇ ਨਾਨਕ ਝੀਰਾ ਸਾਹਿਬ ਬਿਦਰ ਵਿਖੇ ਉੱਥੇ ਜਿਹੜੇ ਜਾਂਦੇ ਹੈਗੇ ਤੇ ਆਥਣ ਨੂੰ ਰੌਣਕ ਮੇਲਾ ਫੇਰ ਪੂਰਾ ਹੋ ਜਾਂਦਾ ਜੀ, ਸੰਗਤ ਆ ਜਾਂਦੀ ਹੈਗੀ। ਤੇ ਫਿਰ ਆਉਂਦੇ ਆਪਾਂ ਬਾਜ਼ਾਰ ਦੇਖਦੇ ਹਾਂ ਜੀ। ਰੇਟ ਕਹਿੰਦੇ ਭਾਈ ਇੱਥੇ ਸਸਤਾ ਹੀ ਹੈਗਾ, 30 ਰੁਪਈਆਂ ਦਾ ਇੱਕ ਗਲਾਸ ਦੇ ਦਿੰਦੇ ਆ ਜੂਸ ਦਾ ਅਨਾਰਾਂ ਦਾ। ਹਰਪਾਲ ਪੀ ਲਈਏ ਜੂਸ ਬਾਈ?
ਬਿਲਕੁਲ ਪੀਣੇ ਚਾਹੀਦੇ, ਜਿਹੜੇ ਹਿਸਾਬ ਦੀ ਸਿਹਤਾਂ ਨੇ।
ਹਾਂ,
ਆਨਲਾਈਨ ਹੋ ਜਾਏਗਾ ਜੀ।
ਤੇ ਇੱਧਰ ਭਾਈ ਸਾਹਮਣੇ ਹਸਪਤਾਲ ਆਗਾ, ਸੰਤ ਬਾਬਾ ਨਿਧਾਨ ਸਿੰਘ ਜੀ ਮੈਮੋਰੀਅਲ ਹਸਪਤਾਲ ਨਾਂਦੇੜ। ਦਵਾਈ ਬੂਟੀ ਲੈ ਸਕਦੀਆਂ ਭਾਈ ਸੰਗਤਾਂ ਜੋ ਵੀ ਆਉਂਦੀਆਂ ਨੇ, ਕਈ ਵਾਰ ਢਿੱਲਾ ਮੱਠਾ ਕੋਈ ਹੋ ਜਾਂਦਾ ਗਾ। ਚਲੋ ਭਾਈ ਹਰਪਾਲ, ਅੱਜ ਬਾਜ਼ਾਰ ਦੇਖਦੇ ਆ ਫਿਰ। ਤੇ ਕਹਿੰਦੇ ਮਸਾਲੇ ਮਸੂਲੇ ਇੱਥੇ ਬਹੁਤ ਕੁਛ ਸਸਤਾ ਹੀ ਆਗਾ, ਮਹਿੰਗਾਈ ਜ਼ਿਆਦਾ ਹੈ ਨਹੀਂ ਗੀ, ਲੋਟ ਆ ਕੰਮ। ਅੱਜ ਆ ਦੁਕਾਨਾਂ ਬੰਦ ਹੀ ਪਈਆਂ ਸਾਰੀਆਂ। ਭਲੇ ਸਾਹਮਣੇ ਭਾਈ ਕੋਹਲੂ ਆਗਾ, ਜਿਹੜਾ ਉਹ ਟੀਵੀ ਚੱਲੀ ਜਾਂਦਾ ਨਾ, ਤੇ ਉਹ ਵੀ ਕੋਹਲੂ ਵਾਲਾ ਹੀ ਟੀਵੀ ਚੱਲੀ ਜਾਂਦਾ, ਉੱਤੇ ਫੋਟੋ ਆਈ ਜਾਂਦੀ ਹੈਗੀ। ਨਾਰੀਅਲ ਦਾ ਤੇਲ ਕੱਢ ਕੇ ਦਿੰਦੇ ਹੈਗੇ। ਤੇ ਆਪਾਂ ਬੱਬੂ ਬਾਈ ਨਾਲ ਗੱਲ ਕਰੀ ਸੀਗੀ, ਜਿਹੜਾ ਆਪਾਂ ਨੂੰ ਭਾਈ 2 ਦਿਨ ਹਨਾ ਦਰਸ਼ਨ ਕਰਵਾ ਕੇ ਲਿਆਇਆ ਗੁਰਦੁਆਰਾ ਸਾਹਿਬ ਦੇ, ਵੀ ਇੱਥੋਂ ਤੇਲ ਲੈ ਕੇ ਜਾਣਾ ਚਾਹੀਦਾ ਕਿ ਨਹੀਂ। ਤੇ ਕਹਿੰਦਾ ਭਾਈ ਕੋਹਲੂ ਦੇ ਕੋਲੇ ਖੜ ਕੇ ਤੇਲ ਕਢਵਾਇਓ, ਤੇ ਨਹੀਂ ਤਾਂ ਕਹਿੰਦਾ ਜਿਹੜਾ ਬੰਦ ਹੁੰਦਾ ਪਹਿਲਾਂ ਹੀ ਉਹ ਤਾਂ ਕੈਮੀਕਲ ਪਾਏ ਹੁੰਦੇ ਹੈਗੇ ਉਹਦੇ ਵਿੱਚ। ਕਹਿੰਦਾ ਜੇ ਤੁਸੀਂ ਕਹਿੰਦਾ ਲੈ ਕੇ ਜਾਣਾਗਾ। ਤੇ ਘਰ ਦੇ ਵੀ ਵਾਹਵਾ ਫੋਨ ਕਰੀ ਜਾਂਦੇ ਸੀਗੇ ਜੀ, ਦੇਖ ਲੈਂਦੇ ਆ ਫਿਰ 1-1 ਲੀਟਰ ਲੈ ਜਾਂਦੇ ਆ। 400 ਰੁਪਏ ਲੀਟਰ ਜਿਹੜਾ ਇਹ ਇੱਥੇ ਤੇਲ ਦਿੰਦੇ ਹੈਗੇ ਨਾਰੀਅਲ ਦਾ, 400 ਰੁਪਏ ਲੀਟਰ। ਤੇ ਆਪਣੇ ਕੋਲੇ ਬੋਤਲ ਨਹੀਂ ਹੁੰਦੀ ਜੀ, ਜਾਂ ਤਾਂ ਇਹ ਕਹਿੰਦੇ ਆਪਦਾ ਭਾਂਡਾ ਲਿਆਇਓ। ਜੇ 1 ਲੀਟਰ ਵਾਲੀ ਬੋਤਲ ਲੈਣੀ ਹੈ ਨਾ ਤਾਂ ਉਹ 'ਚ 40 ਰੁਪਈਆਂ ਦੀ ਦੇਣਗੇ, ਜੇ 2 ਲੀਟਰ ਦੀ ਬੋਤਲ ਲੈਣੀ ਆ ਤਾਂ 60 ਰੁਪਈਆਂ ਦੀ ਦੇਣਗੇ, ਜੇ 5 ਲੀਟਰ ਵਾਲੀ ਬੋਤਲ ਲੈਣੀ ਆ ਤਾਂ 100 ਰੁਪਏ ਦੀ ਦਿੰਦੇ ਆ। ਚੇਪੀ ਪੂਰੀ ਲਾਉਂਦੇ ਆ ਜੀ ਇਹ, ਜਾਣ ਕਿਸੇ ਪਾਸੇ ਨਹੀਂ ਦਿੰਦੇ ਹੈਗੇ। ਬੰਗਲੌਰ ਵਾਲਿਆਂ ਦਾ ਸ਼ੁੱਧ ਕੋਹਲੂ ਦਾ ਤੇਲ, ਬਦਾਮਾਂ ਦਾ ਤੇਲ ਵੀ ਕੱਢ ਦਿੰਦੇ ਆ ਇਹ। ਆਹ ਭਾਈ ਬਾਈਆਂ ਦੀ ਦੁਕਾਨ ਹੈਗੀ ਤੇ ਸਾਹਮਣੇ ਆਹ ਬਦਾਮਾਂ ਦੇ ਤੇਲ ਵਾਲੀ ਮਸ਼ੀਨ ਲੱਗੀ ਹੋਈ ਆ। ਇਹ ਬਦਾਮਾਂ ਦਾ ਤੇਲ ਵੀਰੇ ਕੀ ਰੇਟ ਆ ਜੀ? ਹਾਂਜੀ,
ਬਦਾਮ ਰੋਗਨ ਜੀ 2500 ਰੁਪਏ ਲੀਟਰ।
2500 ਰੁਪਏ ਲੀਟਰ। ਠੀਕ ਹੈ ਜੀ, 2500 ਰੁਪਏ ਲੀਟਰ ਭਾਈ ਬਦਾਮਾਂ ਦਾ ਤੇਲ ਨਿਕਲਦਾ ਗਾ। ਤੇ ਆਪਣਾ ਇਹ 400 ਰੁਪਏ ਲੀਟਰ ਹੈ ਜੀ ਨਾਰੀਅਲ ਦਾ ਤੇਲ ਜੀ?
ਨਾਰੀਅਲ ਤੇ ਕੋਹਲੂ ਦਾ ਤੇਲ 400 ਰੁਪਏ ਲੀਟਰ।
ਨਾਰੀਅਲ ਤੇ ਕੋਹਲੂ ਦਾ ਤੇਲ।
ਕੱਚੀ ਗਿਰੀ ਦਾ 800 ਰੁਪਏ ਲੀਟਰ।
ਕੱਚੀ ਗਿਰੀ ਦਾ 800 ਰੁਪਏ। ਤੇ ਇਲਾਇਚੀਆਂ ਕੀ ਰੇਟ ਆ ਜੀ ਇੱਥੇ?
ਇਲਾਇਚੀ ਬਾਬਾ ਜੀ ਦੋ ਤਰੀਕੇ ਦੇ ਰੇਟ ਹੈ, 900 ਰੁਪਏ ਪਾਈਆ, 750 ਰੁਪਏ ਪਾਈਆ। ਇਹ 900 ਵਾਲੀ, ਇਹ 750 ਵਾਲੀ।
900 ਰੁਪਏ ਪਾਈਆ ਤੇ 750 ਰੁਪਏ ਭਾਈ ਪਾਈਆ ਇਲਾਇਚੀ। ਤੇ ਬਾਕੀ ਇਦਾਂ ਦਾ ਸਮਾਨ ਹੀ ਮਿਲਦਾ ਭਾਈ। ਆਹ ਲਿਖਿਆ ਹੋਇਆ ਬੋਤਲਾਂ ਦੇ ਰੇਟ, 1 ਲੀਟਰ 40 ਰੁਪਏ, 2 ਲੀਟਰ 60 ਰੁਪਏ ਤੇ 5 ਲੀਟਰ 100 ਰੁਪਈਆ।
ਇੱਧਰ ਚੱਲਦਾ ਭਾਈ ਕੋਹਲੂ। ਇਹ ਆਹ ਲਓ ਜੀ, ਇੱਥੇ ਕੱਢਦੇ ਆ ਤੇਲ ਨਾਰੀਅਲਾਂ ਦਾ। ਐਸ ਲੋਟ ਸਾਹਮਣੇ ਖੜਨਾ ਪੈਂਦਾ, ਜਿੱਦਾਂ ਸੰਦੀਪ ਖੜਾ ਗਾ ਨਿਗਰਾਨੀ ਤੇ। ਇੱਧਰ ਦੀ ਦੇਖਦੇ ਆ ਹੋ ਕੇ ਜੀ, ਵਾਕਈ ਨਿਗਰਾਨੀ ਤੇ ਖੜਨਾ ਚਾਹੀਦਾ ਜੀ ਭਾਈ। ਇਹ ਆਹ ਲਓ, ਆਹ ਬੋਤਲਾਂ ਦਿੰਦੇ ਆ ਜੀ। ਇਹ 100 ਰੁਪਏ ਦੀ ਬੋਤਲ ਦਿੰਦੇ ਆ 5 ਲੀਟਰ ਵਾਲੀ।
ਇਹ ਨਿਕਲਦਾ ਪਿਓਰ 100 ਰੁਪਏ ਦੀ ਬੋਤਲ, ਚਾਹੇ ਤੜਕਾ ਲਾ ਲਾ।
ਪਿਓਰ ਆ ਜੀ?
ਜਮਾਂ ਪਿਓਰ, ਗਾਰੰਟੀ ਹੈ ਚੀਜ਼ ਦੀ ਮੇਰੀ।
ਗਾਰੰਟੀ ਹੈ ਜੀ?
ਹਾਂ, ਇਹਦੀ ਗਾਰੰਟੀ ਹੈ ਮੇਰੀ।
ਤੜਕਾ ਤੁੜਕਾ ਲਾ ਸਕਦੇ ਆ ਵਧੀਆ?
ਆਪ ਬਾਹਰ ਜਾ ਪੁੱਛ ਲੈ ਇਹਨਾਂ ਨੂੰ, ਮੈਥੋਂ ਪੁੱਛ ਲੈ, ਸਾਡਾ ਕਰਿਆ ਦਾ ਕੰਮ ਇਹ।
ਠੀਕ ਹੈ ਜੀ, ਠੀਕ ਹੈ ਭਾਈ। ਉੱਪਰੋਂ ਭਾਈ ਨਾਰੀਅਲ ਉਧਰੋਂ ਪਾਉਂਦੇ ਆ ਗਿਰੀਆਂ ਜੀਆਂ, ਠੂਠੀਆਂ ਜੀਆਂ ਖੋਪੇ ਵਾਲੀਆਂ, ਤੇ ਇਧਰੋਂ ਉਹ ਭਰੀ ਜਾਂਦਾ, ਗਰਮ ਗਰਮ ਤੇਲ ਨਿਕਲਦਾਗਾ। ਆਹ ਖਰੀਦ ਲਿਆ ਭਾਈ ਆਪਾਂ ਵੀ ਤੇਲ ਨਾਰੀਅਲ ਦਾ। ਘਰ ਦੇ ਬਾਹਲਾ ਫੋਨ ਕਰੀ ਜਾਂਦੇ ਸੀ, ਰਿਸ਼ਤੇਦਾਰ ਵੀ ਫੋਨ ਕਰੀ ਜਾਂਦੇ ਸੀ। ਸਮਾਂ 6:45 ਹੋ ਗਿਆ ਜੀ ਤੇ ਆਪਾਂ ਭਾਈ ਹੈਗੇ ਆਂਗੇ ਮੁੱਖ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਆਪਾਂ ਨਾ 7 ਵਜੇ ਇੱਥੋਂ ਜਾਣਾ ਗੁਰਦੁਆਰਾ ਗੋਬਿੰਦ ਬਾਗ। 7 ਵਜੇ ਨਾ ਉੱਥੇ ਭਾਈ ਲਾਈਟ ਸ਼ੋਅ ਹੁੰਦਾਗਾ, ਆਪਣੇ ਸਿੱਖ ਇਤਿਹਾਸ ਬਾਰੇ ਦੱਸਿਆ ਜਾਂਦਾ, ਕਹਿੰਦੇ ਦਿਖਾਇਆ ਜਾਂਦਾਗਾ ਸਹੀ 7 ਵਜੇ। ਤੇ ਹੁਣ ਆਪਾਂ ਉਧਰ ਨੂੰ ਜਾ ਰਹੇ ਆਂਗੇ। ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਆਪਾਂ ਜਾ ਰਹੇ ਹਾਂ ਹੁਣ ਉਧਰ ਨੂੰ। ਅੱਧੀ ਕੁ ਕਿਲੋਮੀਟਰ ਦਾ ਰਾਹ ਗਾ ਜੀ, ਬਸ 5-4 ਮਿੰਟਾਂ ਦੇ ਵਿੱਚ ਹੀ ਆਪਾਂ ਜਿਹੜਾ ਪਹੁੰਚ ਜਾਂਗੇ। ਚੱਲਦੇ ਆ ਭਾਈ ਫੁਹਾਰੇ ਵਿੱਚ ਲਾਈਟਾਂ ਚੱਲਦੀਆਂ ਰੰਗ ਬਰੰਗੀਆਂ। ਆਹ 3 ਨੰਬਰ ਗੇਟ ਆ ਗਿਆ ਜੀ। 3 ਨੰਬਰ ਗੇਟ ਦੇ ਨਾਲ ਹੀ ਬਿਲਕੁਲ ਆਪਣਾ ਕਮਰਾ ਗਾ। ਤੇ ਭਾਈ ਸਵੇਰੇ ਸਵੇਰੇ ਗੁਰਬਾਣੀ ਵੀ ਜਿਹੜਾ ਸਾਰਾ ਦਿਨ ਤੁਹਾਨੂੰ ਪਤਾ ਜੀ ਇੱਥੇ ਚੱਲਦੀ ਰਹਿੰਦੀ ਹੈਗੀ ਤੇ ਬੜਾ ਵਧੀਆ ਲੱਗਦਾ ਗਾ। ਗੁਰਦੁਆਰਾ ਗੋਬਿੰਦ ਬਾਗ ਸਾਹਿਬ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਚਿਲਡਰਨ ਪਾਰਕ, ਇਧਰਲੇ ਪਾਸੇ ਪਾਰਕ ਹੈ ਜੀ ਬੱਚਿਆਂ ਵਾਲਾ। ਅੱਜ ਲੇਜ਼ਰ ਸ਼ੋਅ ਚਾਲੂ ਹੈ। ਸਾਹਮਣੇ ਭਾਈ ਗੁਰਦੁਆਰਾ ਸਾਹਿਬ ਰਹਿ ਜਾਂਦਾ, ਗੁਰਦੁਆਰਾ ਗੋਬਿੰਦ ਬਾਗ ਸਾਹਿਬ ਜੀ, ਬਹੁਤ ਹੀ ਸੋਹਣਾ। ਤੇ ਇਧਰਲੇ ਪਾਸੇ ਸੱਜੇ ਹੱਥ ਸੰਗਤਾਂ ਬੈਠੀਆਂ ਨੇ ਜਿੱਥੇ ਭਾਈ ਇਹ ਸ਼ੋਅ ਚੱਲਦਾ ਹੈਗਾ। ਥੋੜਾ ਜਿਹਾ ਹਨੇਰਾ ਗਾ ਜੀ, ਚੱਲਦੇ ਆਂ ਪਰ ਆਪਾਂ। ਆ ਬੈਠੀਆਂ ਜੀ ਸਾਰੀਆਂ ਸੰਗਤਾਂ। ਹਜੇ ਸ਼ੋਅ ਚੱਲਿਆ ਨਹੀਂ ਹੈਗਾ, ਉਡੀਕ 'ਚ ਆ।
ਫੁਹਾਰੇ ਚੱਲ ਪਿਆ ਜੀ, ਬਸ ਲਾਈਟਾਂ ਨਹੀਂ ਚੱਲੀਆਂ ਹਜੇ। ਚੱਲ ਪਿਆ ਜੀ ਸ਼ੋਅ। ਵੈਸੇ ਟਾਈਮ ਜਿਹੜਾ ਹੁੰਦਾ 7 ਵਜੇ ਦਾ ਹੁੰਦਾ ਸਹੀ, ਤੇ 7:30 ਹੋ ਗਏ ਜੀ। ਸੰਗਤ ਹੌਲੀ ਹੌਲੀ ਆਉਂਦੀ ਹੈ ਜੀ ਤੇ ਫਿਰ 7:30 ਕਰ ਹੀ ਦਿੰਦੇ ਹੈਗੇ ਭਾਈ। 7:30 ਸਹੀ ਦਾ ਟਾਈਮ ਹੈਗਾ। ਵੈਸੇ ਉੱਧਰੋਂ 7 ਵਜੇ ਕਿਹਾ ਜਾਂਦਾ ਹੈਗਾ, ਫਿਰ ਹੌਲੀ ਹੌਲੀ ਸੰਗਤ ਪਹੁੰਚਦੀ ਹੈ, ਕੋਈ ਲੇਟ ਹੋ ਜਾਂਦਾ, ਇਸ ਕਰਕੇ 7:30 ਸਹੀ ਟਾਈਮ। ਉਹ ਸਾਹਮਣੇ ਫੁਹਾਰੇ ਚੱਲੀ ਜਾਂਦੇ ਆ ਜੀ ਤੇ ਵਿੱਚ ਲੇਜ਼ਰ ਨਾਲ ਜਿਹੜਾ ਉਹ ਸ਼ੋਅ ਦਿਖਾਉਂਦੇ ਹੈਗੇ, ਬਹੁਤ ਹੀ ਵਧੀਆ।
ਅੱਵਲ ਅੱਲਾ ਨੂਰ ਉਪਾਇਆ, ਅੱਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੌਣ ਮੰਦੇ। ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ।
ਵੱਲ ਵੇਖ ਕੇ ਕਿਸੇ ਨੇ ਕ੍ਰੋਧ ਨਾਲ ਪੁੱਛਿਆ, "ਤੁਸਾਂ ਰੱਬ ਦੇ ਘਰ ਵੱਲ ਪੈਰ ਕਿਉਂ ਪਸਾਰੇ?"
ਹਸ ਗੁਰੂ ਨਾਨਕ ਆਖਿਆ।
8:20 ਮਿੰਟ ਹੋ ਗਿਆ ਜੀ ਤੇ 50 ਕੁ ਮਿੰਟ ਇਹ ਸ਼ੋਅ ਚੱਲਿਆਗਾ, ਲੇਜ਼ਰ ਸ਼ੋਅ। ਬਹੁਤ ਹੀ ਵਧੀਆ ਤੇ ਬਹੁਤ ਹੀ ਸੰਗਤ ਆਉਂਦੀ ਹੈਗੀ। ਸਾਰੀ ਸੰਗਤ ਹੁਣ ਭਾਈ ਵਾਪਸੀ ਵੱਲ ਚੱਲ ਪਈ। ਬਹੁਤ ਹੀ ਵਧੀਆ ਜੀ ਇਹ ਸ਼ੋਅ। ਇਹ ਸ਼ੋਅ ਜੀ ਇੱਕ ਬੜਾ ਹੀ ਵਧੀਆ, ਦਸਾਂ ਗੁਰੂਆਂ ਦੇ ਬਾਰੇ ਪੂਰੇ ਵਿਆਖਿਆ ਦੇ ਵਿੱਚ ਉੱਦਾਂ ਹੀ ਤਸਵੀਰਾਂ ਆਉਂਦੀਆਂ ਨੇ, ਕਿੱਦਾਂ ਕੀ ਕੁਝ ਹੋਇਆ, ਇਤਿਹਾਸ ਦੇ ਬਾਰੇ ਬਹੁਤ ਹੀ ਵਧੀਆ ਭਾਈ ਵਿਆਖਿਆ ਦੇ ਵਿੱਚ ਜਿਹੜਾ ਸਭ ਕੁਝ ਦੱਸਿਆ ਜਾਂਦਾ ਤੇ ਸਮਝਾਇਆ ਜਾਂਦਾ ਗਾ। ਜੋ ਵੀ ਭਾਈ ਇੱਥੇ ਆਉਂਦਾ ਗਾ ਹਨਾ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਉਂਦਾ ਗਾ ਤੇ ਉਹਨੂੰ ਇਹ ਸ਼ੋਅ ਜ਼ਰੂਰ ਦੇਖਣਾ ਚਾਹੀਦਾ ਭਾਈ। ਲੇਜ਼ਰ ਸ਼ੋਅ ਜਿਹੜਾ ਇਹ ਚੱਲਦਾ ਗਾ 7:30, 7 ਵਜੇ ਜੀ, 7 ਵਜੇ ਕਿਹਾ ਜਾਂਦਾ ਵੀ 7 ਵਜੇ ਚੱਲਦਾ ਗਾ ਤੇ 8:20 ਤੇ ਇਹ ਜਿਹੜਾ ਸ਼ੋਅ ਭਾਈ ਖਤਮ ਹੋ ਜਾਂਦਾ। ਬਹੁਤ ਹੀ ਵਧੀਆ ਜੀ, ਕੱਲੀ ਕੱਲੀ ਗੱਲ ਇੱਦਾਂ ਸਮਝਾਈ ਜਾਂਦੀ ਹੈਗੀ, ਬਹੁਤ ਹੀ ਵਧੀਆ ਜੀ। ਬੱਚਿਆਂ ਵਾਸਤੇ, ਹਰ ਇੱਕ ਵਾਸਤੇ ਇਹ ਸ਼ੋਅ ਦੇਖਣਾ ਬਹੁਤ ਹੀ ਜ਼ਰੂਰੀ ਹੈ ਜੀ, ਬਹੁਤ ਹੀ ਵਧੀਆ ਜੀ। ਅੱਜ ਫੇਰ ਬਿੱਲੇ ਦੀ ਦੁਕਾਨ ਤੇ ਆ ਗਏ ਭਾਈ ਦੁੱਧ ਪੀਣ ਤੇ ਨਾਲ ਭਰਾ ਬੈਠੇ ਆ, ਇੱਕ ਭਰਾ ਫਤਿਹਗੜ੍ਹ ਸਾਹਿਬ ਤੋਂ, ਪਹਿਲਾਂ ਵੀ ਦਿਨੇ ਵੀ ਮਿਲੇ ਸੀ ਬਾਈ ਨੂੰ। ਤੇ ਇਧਰਲੇ ਪਾਸੇ ਬਾਈ ਐਦਾਂ ਪਤਾ ਵੀ ਆਸਟ੍ਰੇਲੀਆ ਤੋਂ ਆ, ਪਰ ਪੰਜਾਬ ਤੋਂ ਨਹੀਂ ਪਤਾ ਕਿਹੜੀ ਜਗ੍ਹਾ ਤੋਂ ਆ। ਤੇ ਸੰਦੀਪ, ਮਾਈਕ ਇੱਕੋ ਹੀ ਆ, ਕਰ ਫਿਰ ਗੱਲਾਂ ਬਾਤਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਕਿਹੜੀ ਜਗ੍ਹਾ ਤੋਂ?
ਪੰਜਾਬ ਤੋਂ ਵੀਰੇ ਰਾਮਪੁਰਾ ਫੂਲ।
ਰਾਮਪੁਰਾ ਫੂਲ।
ਹਾਂਜੀ।
ਤਾਂ ਲਾਗੇ ਹੀ ਆ ਗਿਆ ਕੰਮ, ਬਹੁਤ ਨੇੜੇ ਬਾਈ।
ਉਹੀ ਤਾਂ ਹੈ, ਮੈਂ ਤਾਂ ਪਿੰਡਾਂ ਵਾਲੇ ਕਰਕੇ ਹੀ ਜਾਣਦਾ, ਮੈਂ ਕਿਹਾ ਨੇੜੇ ਦੇ ਹੀ ਆ ਜੱਟ, ਦੇਖਣ ਲੱਗਿਆ ਮੈਂ ਤੁਹਾਨੂੰ।
ਹਾਂਜੀ ਹਾਂਜੀ ਜੀ, ਫਿਰ ਤਾਂ ਬਾਹਲਾ ਦੂਰ ਹੈ ਹੀ ਨਹੀਂਗਾ, ਲਵੇ ਲਵੇ ਹੀ ਬੈਠੇ ਆ।
ਹੂੰ। ਹਾਂਜੀ ਹਾਂ।
ਤੇ ਆਸਟ੍ਰੇਲੀਆ ਕਿਹੜੀ ਜਗ੍ਹਾ ਤੋਂ?
ਟਾਊਨਸਵਿਲ।
ਠੀਕ ਹੈ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਆਸਟ੍ਰੇਲੀਆ ਆਏ ਤੋਂ?
ਕਿਵੇਂ?
ਆਸਟ੍ਰੇਲੀਆ ਆਏ ਤੋਂ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਏ ਜੀ ਤਕਰੀਬਨ 2 ਕੁ ਮਹੀਨਿਆਂ ਦੇ ਕਰੀਬ ਹੋ ਗਏ ਜੀ।
ਠੀਕ ਹੈ। ਤੇ ਇੱਧਰ ਦਰਬਾਰ ਸਾਹਿਬ ਆਇਆ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤਾਂ ਰਾਤ ਹੀ ਆਏ ਆ ਜੀ, ਰਾਤ 12 12:30 ਵਜੇ।
ਰਾਤ ਹੀ ਆਏ ਆ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਦਰਸ਼ਨ ਮੇਲੇ ਹੋਣੇ ਸੀ, ਕਿਉਂਕਿ ਅੱਜ ਤੜਕੇ ਅਸੀਂ ਜਾਣਾ ਸੀ, ਅੱਜ 2 ਵਜੇ ਸਕੀਮ ਕਰੀ ਖੜੇ ਸੀਗੇ ਅਤੇ ਅੱਜ ਫਿਰ ਚੇਤੇ ਆ ਕਰਕੇ ਵੀ ਇੱਕ ਦਿਨ ਹੋਰ ਲਾ ਲਈਏ, ਕੱਲ੍ਹ ਨੂੰ ਤੁਰਾਂਗੇ।
ਹਾਂਜੀ ਹਾਂ। ਹਾਂਜੀ। ਠੀਕ ਹੈ, ਠੀਕ ਆ।
ਹਾਂਜੀ
ਉਹ ਨਹੀਂ, ਮੈਂ ਵੀ ਉਹ ਦੇਖਿਆ ਸੀ ਨਾ ਤੁਹਾਡਾ ਜਿਹੜਾ ਬਿਦਰ ਵਾਲਾ, ਮੈਂ ਤਾਂ ਕਿਹਾ ਕਿਤੇ ਤੁਸੀਂ ਚਲੇ ਗਏ ਇੱਥੋਂ।
ਠੀਕ ਹੈ।
ਹਾਂ, ਉਹ ਬਿਦਰ ਵਾਲਾ ਅਪਲੋਡ ਕੀਤਾ ਹੋਇਆ ਸੀ ਨਾ ਅੱਜ ਸਵੇਰੇ।
ਹਾਂਜੀ ਹਾਂਜੀ।
ਹਾਂ, ਮੈਂ ਤਾਂ ਕਿਹਾ ਵੀ ਕਿਤੇ ਇੱਥੋਂ ਤੁਸੀਂ ਨਿਕਲ ਗਏ ਹੋ।
ਨਹੀਂ ਨਹੀਂ, ਫਿਰ ਅਸੀਂ ਦੁਪਹਿਰੇ ਅੱਜ ਰਾਤ ਬੋਲਤਾ ਸੀ ਅਸੀਂ ਵੀਡੀਓ 'ਚ ਵੀ ਅਸੀਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਨਾ ਕੱਲ੍ਹ ਨੂੰ।
ਠੀਕ ਹੈ। ਅੱਛਾ ਅੱਛਾ, ਉਹ ਨਹੀਂ ਮੈਂ ਦੇਖਿਆ ਨਹੀਂ ਸੀਗਾ।
ਤੇ ਹਾਂਜੀ, ਤੇ ਤਾਂ ਦੁਪਹਿਰੇ ਜੇ ਅਸੀਂ ਪ੍ਰਸ਼ਾਦਾ ਵਗੈਰਾ ਛਕ ਕੇ ਤੇ ਫਿਰ ਮੈਸੇਜ ਵਗੈਰਾ ਬਹੁਤ ਆਈ ਜਾਂਦੇ ਸੀ, ਤੁਸੀਂ ਇੱਕ ਅੱਧਾ ਦਿਨ ਹੋਰ ਰੁਕੋ।
ਆਹੋ ਹਾਂ, ਚਲੋ।
ਫਿਰ ਆਪਾਂ ਕਿਹਾ ਵੀ ਚਲੋ ਇੱਕ ਅੱਧਾ ਦਿਨ ਹੋਰ ਲਾ ਲੈਂਦੇ ਹਾਂ।
ਹਾਂਜੀ ਹਾਂ।
ਹਾਂਜੀ
ਹਾਂਜੀ ਹਾਂ ਹਾਂ। ਨਹੀਂ ਵੈਸੇ ਉਹਦੇ ਵੀਰ ਨਾਲ ਗੱਲ ਹੋਈ ਸੀਗੀ ਪਹਿਲਾਂ, ਉਦੋਂ ਮੈਂ ਦੱਸਿਆ ਸੀਗਾ, ਮੈਂ ਕਿਹਾ ਵੀ ਐਤਵਾਰ ਨੂੰ ਆਉਣਾ ਆ।
ਹਾਂਜੀ।
ਇਹ ਕਹਿੰਦੇ ਹਾਂ ਹੈਗੇ ਆ ਇੱਕ ਦੋ ਦਿਨ ਇੱਥੇ।
ਠੀਕ ਹੈ ਜੀ।
ਮੈਂ ਕਿਹਾ ਚਲੋ ਜੇ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਮਿਲਾਂਗੇ।
ਠੀਕ ਹੈ। ਤੇ ਆਪਣੇ ਚੈਨਲ ਨਾਲ ਜੁੜੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਉਹ ਤਾਂ ਬਹੁਤ ਟਾਈਮ ਹੋ ਗਿਆ ਮੈਨੂੰ, ਮੈਂ ਜਦੋਂ ਤੁਸੀਂ ਸਾਈਕਲਾਂ 'ਤੇ ਨਹੀਂ ਗਏ ਸੀ ਹੇਮਕੁੰਟ ਸਾਹਿਬ, ਉਹ ਦੂਸਰੇ A1 cycle ਸੀਗੇ।
ਹਾਂਜੀ ਹਾਂਜੀ ਹਾਂਜੀ, ਦੇਸੀ ਸਾਈਕਲ ਆਪਣੇ ਕੋਲ।
ਹਾਂ, ਉਦੋਂ ਤੋਂ ਦੇਖਦਾ ਜੀ ਮੈਂ।
ਠੀਕ ਹੈ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਕੀਮਤੀ ਸਮਾਂ ਦੇਈ ਜਾਂਦੇ ਆਪਾਂ ਨੂੰ।
ਹਾਂਜੀ। ਨਹੀਂ ਤੁਹਾਡਾ ਜੀ, ਤੁਹਾਡਾ ਧੰਨਵਾਦ ਜੀ।
ਨਹੀਂ ਨਹੀਂ ਜੀ। ਤੇ ਇੰਦਰ ਬਾਈ ਹੋਰਾਂ ਦਾ ਮਿਲ ਹੀ ਲਈ ਸੀ ਆਪਾਂ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਮਨਦੀਪ ਹੈ ਵੀਰੇ।
ਮਨਦੀਪ। ਤੇ ਬਾਈ ਫਤਿਹਗੜ੍ਹ ਸਾਹਿਬ ਤੋਂ ਹੈ। ਤੇ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਆਏ ਨੂੰ?
ਹਾਂ ਜੀ, ਇੱਥੇ ਹਜ਼ੂਰ ਸਾਹਿਬ ਜੀ।
ਹਾਂਜੀ,
ਇੱਥੇ ਹੋ ਗਏ 5 ਦਿਨ ਜੀ ਸਾਨੂੰ।
ਬੱਸ ਤੇ ਆਏ ਹੋ ਨਾ?
ਹਾਂਜੀ ਹਾਂਜੀ, ਬੱਸ ਕਰਾ ਕੇ ਲੈ ਕੇ ਆਏ ਜੀ ਪਿੰਡੋਂ।
ਠੀਕ ਹੈ ਠੀਕ ਹੈ।
ਇੱਕ ਬੰਦਾ ਸੇਵਾ ਲੈ ਕੇ ਆਇਆ ਜੀ, ਉਹ ਫ੍ਰੀ ਯਾਤਰਾ ਲੈ ਕੇ ਆਇਆ ਜੀ।
ਕਿੰਨੀਆਂ 60 ਆਏ ਆ ਕਿ
ਆਹ 60 65 ਸਵਾਰੀਆਂ ਜੀ ਸਾਡੇ ਨਾਲ ਇਸ ਵਾਰੀ।
ਠੀਕ ਹੈ ਠੀਕ ਹੈ। ਕਦੋਂ ਵਾਪਸੀ?
ਬੱਸ ਜੀ ਸਾਡੀ ਕੱਲ੍ਹ ਦੀ ਸੁਬਾਹ ਦੀ ਸਵੇਰ ਦੀ।
ਠੀਕ ਹੈ, ਇਕੱਠੇ ਚੱਲਾਂਗੇ ਫਿਰ ਕੱਲ ਨੂੰ।
ਹਾਂਜੀ ਹਾਂ, ਜ਼ਰੂਰ ਜੀ।
ਠੀਕ ਠੀਕ ਜੀ, ਆਪਾਂ ਅੱਗੇ ਪਿੱਛੇ ਹੋਵਾਂਗੇ,
ਪਿੱਛੇ ਪਿੱਛੇ ਲਾ ਲਾਂਗੇ ਸਾਈਕਲ ਜੀ।
ਹਾਂ ਵੈਸੇ, ਹਾਂ ਜੀ, ਵੈਸੇ ਮੈਂ ਏਰੀਆ ਮੇਰਾ ਬਰਨਾਲਾ ਵੈਸੇ ਵੀਰੇ, ਫਤਿਹਗੜ੍ਹ ਸਾਹਿਬ ਮੈਂ ਰਹਿਣਾ।
ਪਿੱਛੇ ਪਿੱਛੇ ਆਵਾਂਗੇ ਤੁਹਾਡੇ। ਹਵਾ ਰੋਕੀ ਹੈ ਬਸ। ਠੀਕ ਹੈ, ਬਰਨਾਲੇ। ਠੀਕ ਹੈ ਠੀਕ ਹੈ।
ਮੇਰਾ ਰਾਮਪੁਰੇ ਦਾ, ਸਾਰੇ ਏਰੀਏ ਦੇ ਆਪਾਂ ਇਕੱਠੇ ਹੋ ਗਏ ਅੱਜ।
ਹਾਂ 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 ਹਾਂ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਹਾਂਜੀ
ਬਰਨਾਲਾ ਵੀ ਨੇੜੇ ਹੀ ਆ ਜੀ।
ਹਾਂ, ਬਰਨਾਲਾ ਰਾਮਪੁਰੇ ਦੇ ਲਾਗੇ ਥੋੜੀ ਵੀਰ।
ਹਾਂ
ਹਾਂ ਹਾਂ ਹਾਂ, ਨੇੜੇ ਹੀ ਆ, 30 ਕਿਲੋਮੀਟਰ।
ਆਪਣੇ ਭੁੱਚੋ ਮੰਡੀ ਦਾ ਆਪਣੇ ਹੈਗਾ 40 ਕਿਲੋ 45 ਕਿਲੋਮੀਟਰ।
ਆਹੋ, 15 ਕਿਲੋਮੀਟਰ ਪੁੱਛੋ ਆ।
ਹਾਂ, ਇੰਨਾ ਕੁ ਹੈ ਵੀਰੇ।
ਹਾਂ, ਬਾਕੀ ਜਿਵੇਂ ਸਾਡੇ ਰਾਜਸਥਾਨ ਦੇ ਤੇ ਜੇ ਆਪਾਂ ਕਹਿ ਦਈਏ ਕਿ ਗੰਗਾ ਨਗਰ ਤੋਂ ਸਾਡਾ ਵੀ ਅਗਲਾ ਜ਼ਿਲ੍ਹਾ ਪੈਂਦਾ ਬੀਕਾਨੇਰ, ਤੇ ਇੰਨੀ ਕੁ ਦੂਰੀ 'ਚ ਮੈਨੂੰ ਲੱਗਦਾ ਵੀ ਦਿਨ ਪੂਰਾ ਲੱਗ ਜੂਗਾ, ਤੇ ਇੱਥੇ ਤਾਂ ਨੇੜੇ ਨੇੜੇ ਹੈਗੇ ਆ, ਬਾਹਲਾ ਦੂਰੀ ਨਹੀਂ ਗੀ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਇੱਥੇ ਨਹੀਂ ਨਾ, ਇੱਥੇ ਤਾਂ ਲਾ ਲਓ ਵੀ ਮੋਹਾਲੀ ਤੋਂ ਇਹ ਲਾ ਲਓ ਜੇ ਗੱਡੀ ਤੇ ਕੱਢਣਾ ਮੈਨੂੰ ਲੱਗਦਾ 5-7 ਘੰਟੇ ਲੱਗਦੇ ਨੇ, ਆਪਾਂ ਪੰਜਾਬ ਪਾਰ ਕਰ ਜਾਂਗੇ ਹੁਣ ਇਹ ਜੇ ਰੋਡ ਬਣੇ ਹੋਏ।
ਹਾਂ ਜੇ ਚੰਡੀਗੜ੍ਹ ਤੋਂ ਬਠਿੰਡੇ ਹੋਣਾ ਤਾਂ ਮੈਨੂੰ ਲੱਗਦਾ ਵੀ 7 ਘੰਟੇ, 5-6 ਘੰਟੇ ਮਸਾਂ ਲੱਗਦੇ ਆ।
ਨਹੀਂ ਨਹੀਂ, 7 ਕਿੱਥੇ ਲੱਗਦੇ ਆ, 5 ਘੰਟੇ ਤਾਂ ਹੁਣ ਦਿੱਲੀ ਤੋਂ ਲੱਗਦੇ ਆ।
ਨਹੀਂ ਨਹੀਂ, ਸੱਤ ਲੱਗਦੇ ਵੀਰੇ।
ਹਾਂ ਤੇ ਵੀ
ਹਾਂ, ਹਾਈਵੇ ਬਹੁਤ ਘੈਂਟ ਬਣੇ ਹੋਇਆ ਬਹੁਤ।
ਹਾਈਵੇ ਬਹੁਤ ਵਧੀਆ ਬਣ ਗਏ।
ਹਾਂਜੀ ਹਾਂਜੀ।
ਜਲਦੀ ਜਲਦੀ ਹੋ ਜਾਏ।
ਹਾਂਜੀ, ਚਲੋ ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਚੈਨਲ ਨਾਲ ਜੁੜੇ ਹੋਏ ਆਪਣੇ ਨਾਲ। ਹਾਂਜੀ।
ਠੀਕ ਆ ਬਾਈ, ਸਤਿ ਸ੍ਰੀ ਅਕਾਲ ਆਪਣੇ ਵੱਲੋਂ ਵੀ। ਠੀਕ ਹੈ।
ਆਪਣੇ ਬਿੱਟੂ ਬਾਈ ਥੋੜਾ ਜਿਹਾ ਦੂਰ ਬੈਠੇ ਆ ਕਿਉਂਕਿ ਆਪਣੇ ਕੋਲੇ ਜਿਹੜੀ ਟੂਟੀ ਹੈ ਇੱਕ ਹੀ ਹੈ, ਦੂਜੀ ਚੱਲੀ ਨਹੀਂ ਜਾਂਦੀ ਆਪਣੇ, ਚਾਰਜ ਨਹੀਂ ਹੁੰਦੀ, ਐਸੇ ਕਰਕੇ ਫਿਰ ਗੱਲਬਾਤ ਇੱਕ ਨਾਲ ਹੀ ਕਰ ਲਈਦੀ ਆਪਾਂ।
ਚਲ। ਸਮਾਂ ਭਾਈ 10 ਵੱਜ ਗਏ ਤੇ ਆਪਾਂ ਉਹੀ ਕਮਰੇ ਦੇ ਵਿੱਚ ਫੇਰ ਆ ਗਏ ਹਾਂ। ਉਧਰਲੇ ਪਾਸੇ ਸੰਦੀਪ ਆਉਂਦੇ ਸਾਰ ਹੀ ਸੌਂ ਗਿਆ। ਹਰਪਾਲ ਹੋਣੀ ਹਜੇ ਵੀਡੀਓ ਕੱਟ ਵੱਢ ਕਰੀ ਜਾਂਦੇ ਆ ਤੇ ਸਮਾਨ ਸੱਲਾ ਆਪਣਾ ਸਾਰਾ ਇੱਧਰ ਪਿਆ ਗਾ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਆ ਇੱਕ ਬੱਚੇ ਦਾ ਜਨਮ ਦਿਨ ਹੈਗਾ। ਨਾਮ ਹੈਗਾ ਜੀ ਸਹਿਜ ਤੇ ਪਿੰਡ ਹੈਗਾ ਹਮੀਦੀ, ਸ਼ਹਿਰ ਬਰਨਾਲੇ ਤੋਂ ਹੈਗਾ ਬੱਚਾ। ਤੇ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ ਤੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਬੱਚੇ ਦੇ ਜਨਮ ਦਿਨ ਦੀਆਂ। ਤੇ ਇੱਕ ਆਹ ਹੋਰ ਬੱਚੇ ਦਾ ਜਨਮ ਦਿਨ ਆ ਜੀ, ਨਾਮ ਹੈਗਾ ਗੁਰਸੇਵਕ ਸਿੰਘ ਸਹੋਤਾ, ਗੁਰਸੇਵਕ ਸਹੋਤਾ ਤੇ ਪਿੰਡ ਹੈਗਾ ਜੀ ਧਾਲੀਵਾਲ ਨਕੋਦਰ। ਤੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਭਾਈ ਬੱਚੇ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਤੇ ਇੱਕ ਆਹ ਹੋਰ ਭਰਾ ਦਾ ਜਨਮ ਦਿਨ ਆ ਜੀ, ਨਾਮ ਹੈਗਾ ਜੀ ਰਾਜਵੀਰ ਸਿੰਘ ਪੰਨੂ, ਅਮਰੀਕਾ ਤੋਂ ਆ ਬਾਈ ਤੇ ਪਿੰਡ ਇੱਧਰੋਂ ਹੈਗਾ ਧਨੌਲਾ ਜੀ, ਪਿੰਡ ਧਨੌਲਾ ਜੀ। ਤੇ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਭਰਾ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਵੀ ਸਾਰੇ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਜੀ। ਤੇ ਇੱਕ ਆਪਣਾ ਆਹ ਬਾਈ ਜਸਵਿੰਦਰ ਹੈ ਜੀ, ਤੇ ਇਹਨਾਂ ਦੇ ਭਾਈ ਵਿਆਹ ਦੀ ਵਰ੍ਹੇਗੰਢ ਹੈ ਜੀ। ਬਹੁਤ ਬਹੁਤ ਵਧਾਈਆਂ ਜੀ ਵਿਆਹ ਦੀ ਵਰ੍ਹੇਗੰਢ ਦੀਆਂ, ਤੇ ਐਦਾਂ ਹੀ ਹੱਸਦੇ ਵਸਦੇ ਰਹਿਣ ਭਾਈ। ਇਹ ਲੁਧਿਆਣੇ ਤੋਂ ਆ ਜੀ ਬਾਈ ਜਸਵਿੰਦਰ ਹੋਣੀ। ਇੱਕ ਹੋਰ ਜੀ ਆਪਣੇ ਆਹ ਅੰਕਲ ਜੀ ਦਾ ਜਨਮ ਦਿਨ ਹੈਗਾ, ਨਾਮ ਹੈਗਾ ਭਾਈ ਪਵਿੱਤਰ ਸਿੰਘ। ਬਹੁਤ ਬਹੁਤ ਜੀ ਇਹਨਾਂ ਨੂੰ ਵੀ ਜਨਮ ਦਿਨ ਦੀਆਂ ਵਧਾਈਆਂ ਜੀ। ਤੇ ਇਹਨਾਂ ਨਾਲ ਹੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਇੱਕ ਨਵੇਂ ਸਫ਼ਰ ਦੇ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।